ਸਾਰਾ ਦਿਨ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੱਤੀ, ਉਹ ਕਹਿੰਦੇ ਅੰਗਰੇਜ਼ੀ ਬੋਲੋ ਜਾਂ ਬੋਲੋ ਆਪਦੀ ਹਿੰਦੀ। ਮਤਲਬ ਵੀ ਇਹੋ ਜਿਹੇ ਮਾਹੌਲ ਹੋ ਗਏ ਨੇ। ਕਈ ਜਗ੍ਹਾ ਮੈਂ ਵੇਖਿਆ ਸਕੂਲਾਂ 'ਚ ਪੰਜਾਬੀ ਹੈ ਹੀ ਨਹੀਂ। ਤੁਸੀਂ ਪਿਛਲੇ ਦਿਨਾਂ 'ਚ ਵੇਖੋ ਕਿੰਨੇ ਹੀ ਹਿੰਦੁਸਤਾਨ ਦੇ ਵਲੌਗਰ ਜਿਹੜੇ ਆ ਪਾਕਿਸਤਾਨਾਂ 'ਚ ਜਾਂਦੇ ਨੇ, ਉੱਥੋਂ ਦਾ ਮਾਹੌਲ ਦਿਖਾਉਂਦੇ ਨੇ। ਕਿ ਉਹ ਸਾਡੇ ਹਿੰਦੁਸਤਾਨ 'ਚ ਨਹੀਂ ਹੈਗਾ? ਹੈਗਾ, ਪਰ ਸਾਡੇ ਲੋਕ ਦਿਖਾਉਣਾ ਹੀ ਨਹੀਂ ਚਾਹੁੰਦੇ ਉਹ ਚੀਜ਼। ਜਦੋਂ ਅਸੀਂ ਦਿਖਾ ਹੀ ਸਵੇਰੇ ਸਵੇਰੇ ਤਾਂ ਮਾਵਾਂ ਨੇ ਕੀ, ਮਾਂ ਕੀ, ਪਿਓ ਕੀ, ਸਵੇਰੇ ਉੱਠਦੇ ਸਾਰ ਹੀ ਮੋਬਾਈਲ ਲੱਭਦਾ, ਉਹ 'ਚ ਇੰਸਟਾਗ੍ਰਾਮ ਦਿਖਾਓ ਜੀ, ਤਾਂ ਬੱਚੇ ਨੇ ਵੀ ਤਾਂ ਉਹੀ ਕੁਛ ਵੇਖਣਾ। ਤਾਂ ਅਸੀਂ ਫਿਰ ਲੋਕੀ ਇੱਧਰ ਨੂੰ ਮੂੰਹ ਕਰਨਗੇ ਸਾਡੇ ਬੱਚੇ। ਤੁਸੀਂ ਦੇਖੋ ਵੀ ਜਿਹੜੇ ਬੈਠੇ ਦੇ ਬਾਹਰ ਸਾਡੇ ਅਮਰੀਕਾ, ਕੈਨੇਡਾ, ਉਹਨਾਂ ਦੇ ਬੱਚੇ ਨਹੀਂ ਇੱਧਰ ਨੂੰ ਪਰਤਣ ਡੇ ਦੇ। ਕਾਰਨ ਕੀ? ਅਸੀਂ ਦਿਖਾਉਣ ਕੀ ਡੇ ਦੇ ਆ? ਨਸ਼ਾ। ਇਹ ਬੜੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਵੀ ਆਹ ਚੀਜ਼ਾਂ ਦਿਖਾਓ ਤੇ ਪੰਜਾਬ ਦਾ ਯੂਥ ਬਾਹਰ ਨੂੰ ਭੱਜੇ। ਪਿੱਛੇ ਜੀ ਇਟਲੀ ਉਹ ਆਈਲੈਟਸ ਦਾ ਬੜਾ ਜ਼ੋਰ ਚੜ੍ਹਿਆ ਸੀ, ਉਹ ਵੀ ਠੰਡੇ ਹੋ ਕੇ ਬਹਿ ਗਏ ਨਾ ਹੁਣ ਲੋਕੀ। ਉਹ ਕਹਿੰਦੇ ਨਾ ਵੀ ਅੱਜ ਦਾ ਦੌਰ ਇਸ ਤਰ੍ਹਾਂ ਵੀ ਸਰੀਰ ਦਾ ਧੌਣ ਹੁੰਦੀ ਨਾ, ਧੌਣ ਤੋਂ ਥੱਲੇ ਥੱਲੇ ਜਿਹੜੀ ਹੈ ਨਾ ਉਹਦਾ ਹਾਰਡ ਵਰਕ, ਉੱਪਰ ਹੁੰਦਾ ਸਮਾਰਟ ਵਰਕ। ਜਿਹੜਾ ਧੌਣ ਤੋਂ ਥੱਲੇ ਕੰਮ ਕਰਦਾ ਨਾ, ਉਹ ਸਾਰੀ ਉਮਰ ਗ- ਕਹਿੰਦੇ ਗਧੀ ਗੇੜ 'ਚ ਰਹਿੰਦਾ, ਤੇ ਜਿਹੜਾ ਉੱਪਰ ਉੱਪਰ ਕਰਦਾ ਨਾ, ਸਮਾਰਟ ਵਰਕ ਹੁੰਦਾ, ਉਹ ਤਰੱਕੀ ਕਰ ਦਿੰਦਾ ਬੰਦਾ। ਸਤਿ ਸ੍ਰੀ ਅਕਾਲ ਵੀਰੋ। ਵੀਰੋ, ਕੀ ਹਾਲ ਚਾਲ ਆ? ਕਾਫੀ ਦਿਨਾਂ ਤੋਂ ਤੁਸੀਂ ਦੇਖਦੇ ਹੋਵੋਗੇ ਸਾਡੇ ਨਾ ਤੇਰਾਂ, ਚੌਦਾਂ, ਪੰਦਰਾਂ ਦਿਨਾਂ ਤੋਂ ਵਲੌਗ ਨਹੀਂ ਆ ਰਹੇ। ਉਹਦਾ ਵਲੌਗ ਆਉਣ ਦਾ ਕਾਰਨ ਕੀ ਆ ਕਿ ਆਪਾਂ ਨਾ ਇਹ ਸਾਡੀ ਲਾਸਟ ਵੀਡੀਓ ਇਹਦੀ ਵਲੌਗ ਦੀ, ਯਾਨੀ ਕਿ ਫੂਡ ਵਲੌਗ ਦੀ। ਇਸ ਤੋਂ ਬਾਅਦ ਆਪਾਂ ਫੂਡ ਵਲੌਗ ਨਹੀਂ ਬਣਾਵਾਂਗੇ। ਉਹਦੇ ਕਾਰਨ ਪਤਾ ਕੀ ਆ? ਬਹੁਤ ਸਾਰੇ ਮਲਟੀਪਲ ਕਾਰਨ ਆ। ਉਹਦਾ ਇੱਕ ਹੈ ਵੀ ਅਸੀਂ ਹੈਗੇ ਆ ਪੰਜਾਬੀ, ਜਿੱਦਾਂ ਕਿ ਸਾਡਾ ਕੀ ਆ ਜਿਹੜਾ ਪਿਛੋਕੜ ਆ, ਜਾਂ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਇਸ ਟਾਈਮ ਜਿਹੜਾ ਨਾ ਰਿਹਾਇਸ਼ ਉਹ ਮਾਝੇ ਦੇ ਵਿੱਚ ਹੈ, ਤੇ ਸਾਡਾ ਪਿਛੋਕੜ ਜਿਹੜਾ ਨਾ ਉਹ ਪਾਕਿਸਤਾਨ, ਜਿਸ ਤਰ੍ਹਾਂ ਕਿ ਆਪਣੇ ਨਾਰੋਵਾਲ ਸਾਈਡ ਮੇਰੇ ਨਾਨਕਿਆਂ ਵਾਲਾ, ਤੇ ਜਾਂ ਆਪਦੇ ਅਸੀਂ ਕਹਿ ਦਈਏ ਵੀ ਆਪਣਾ ਦਰਮਾਨ ਗਰਮੋਲਾ ਜਿਹੜਾ ਆਪਣਾ ਪੈਂਦਾ ਜ਼ਫਰਵਾਲ, ਉਹ ਸਾਡਾ ਪਿਛੋਕੜ ਹੈਗਾ ਸਾਰਾ ਪਾਕਿਸਤਾਨ ਜਾਣੀ ਕਿ ਪੰਜਾਬ ਵੱਲ ਦਾ। ਤੇ ਇਸ ਟਾਈਮ ਅਸੀਂ ਮਾਝੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਅਸੀਂ ਬੈਠੇ ਹਾਂ। ਉਹਦੇ ਨਾਲ ਬੜੇ ਕਾਰਨ ਹੈ, ਵੀਡੀਓ ਜਿਹੜੀ ਫੂਡ ਵਲੌਗ ਦੇ ਨਾਲ ਕਾਰਨ ਜਿਹੜੇ ਆ ਨਾ, ਛੱਡਣ ਦੇ ਕਾਰਨ ਜਿਹੜੇ ਆ ਨਾ, ਉਹ ਮਲਟੀਪਲ ਆ। ਅਸੀਂ ਸਾਰੇ ਨਾ ਸਾਡਾ ਜਿਹੜਾ ਪਿਛੋਕੜ ਤੇ ਜਿਹੜਾ ਇਸ ਟਾਈਮ ਆ ਨਾ ਜੰਮਪਲ ਮਾਝੇ ਦੀ ਆ, ਪਿਛੋਕੜ ਪਾਕਿਸਤਾਨ ਦਾ, ਪੰਜਾਬ ਦਾ। ਤੇ ਉਹਦਾ ਇੱਕ ਕਾਰਨ ਹੈ ਵੀ ਅਸੀਂ ਜੋ ਵੀਡੀਓ ਬਣਾਉਣ ਡੇ ਆ ਨਾ, ਜਿਹੜੇ ਆਪਣਾ ਫੂਡ ਵਲੋਗਿੰਗ, ਉਹ ਤੁਸੀਂ ਮੰਨ ਕੇ ਚੱਲੋ ਕਿ ਅਸੀਂ ਪ- ਪੰਜਾਬ ਨੂੰ ਤਾਂ ਕੁਛ ਦੇਣ ਦੇ ਨਹੀਂ ਰਹੇ ਉਹਦੇ 'ਚ। ਸਿਰਫ ਮੈਂ ਬਣਾ ਰਿਹਾ, ਮੈਂ ਖਾ ਰਿਹਾ, ਉਹ 'ਚ ਤੁਹਾਨੂੰ ਕੀ ਕੁਛ ਮਿਲ ਰਿਹਾ? ਨਾ ਤੁਹਾਨੂੰ ਕੁਛ ਸਿੱਖਣ ਨੂੰ ਮਿਲਣ ਡਿਆ। ਮੈਂ ਕਾਫੀ ਦਿਨਾਂ ਤੋਂ ਨਾ ਮੈਨੂੰ ਕਮੈਂਟ ਵੀ ਆਏ, ਮੇਰੇ ਵੀਰ ਜਿਹੜੇ ਆ ਨਾ ਮੇਰੇ ਪਾਕਿਸਤਾਨ ਦੇ ਵਿੱਚ ਸਾਡੀ ਵੀਡੀਓ ਵੇਖਦੇ ਨੇ, ਫੂਡ ਵਲੋਗਿੰਗ ਦੇ ਰਿਲੇਟਡ ਹੀ ਵੇਖਦੇ ਨੇ, ਉਹ ਕਾਫੀ ਹੱਦ ਤੱਕ ਨਾ ਮੈਨੂੰ ਮੇਰੇ ਨਾਲ ਕੰਟੈਕਟ ਇੰਸਟਾਗ੍ਰਾਮ ਜਾਂ ਦੂਜਾ ਕਿਤੇ ਕਹਿ ਦਿੰਦੇ ਵੀ ਵੀਰ ਜੀ ਤੁਸੀਂ ਵੀਡੀਓ ਜਿਹੜੀ ਹੈ ਨਾ ਪੰਜਾਬੀ ਹੋ, ਪੰਜਾਬ ਦੀ ਖਿਦਮਤ ਕਰੋ, ਯਾਨੀ ਕਿ ਸੇਵਾ ਕਰੋ, ਪੰਜਾਬ ਦੇ ਰਿਲੇਟਡ ਵੀਡੀਓ ਬਣਾਇਆ ਕਰੋ।
ਤੇ ਅਸੀਂ ਵੀ ਸੋਚਿਆ ਵੀ ਚਲੋ ਹੁਣ ਆਪਣਾ ਕੰਟੈਂਟ ਜਿਹੜਾ ਨਾ ਇਹਨੂੰ ਚੇਂਜ ਕਰੀਏ। ਹੁਣ ਅਸੀਂ ਵੀਡੀਓ ਬਣਾਇਆ ਕਰਾਂਗੇ ਪੰਜਾਬ ਦੇ ਰਿਲੇਟਡ, ਵਲੋਗ ਬਣਾਇਆ ਕਰਾਂਗੇ, ਜਾਂ ਜਿਹੜੀਆਂ ਪੰਜਾਬ ਦੀਆਂ ਕੋਈ ਸਮੱਸਿਆਵਾਂ ਹੋ ਗਈਆਂ ਉਹਨਾਂ 'ਤੇ ਬਣਾਇਆ ਕਰਾਂਗੇ ਵੀਡੀਓ, ਜਾਂ ਅਸੀਂ ਪੰਜਾਬ ਦੀ ਲਾਈਫ ਦਿਖਾਇਆ ਕਰਾਂਗੇ, ਪੰਜਾਬ ਦੇ ਪਿੰਡ ਦਿਖਾਇਆ ਕਰਾਂਗੇ, ਪੰਜਾਬ ਦੀਆਂ ਚੀਜ਼ਾਂ ਦਿਖਾਇਆ ਕਰਾਂਗੇ। ਉਹਦਾ ਇੱਕ ਕਾਰਨ ਇਹ ਆ ਫੂਡ ਵਲੋਗਿੰਗ ਛੱਡਣ ਦਾ। ਦੂਸਰਾ ਕਾਰਨ ਜਿਹੜਾ ਨਾ ਉਹ ਫੂਡ ਵਲੋਗਿੰਗ ਛੱਡਣ ਦਾ ਕਾਰਨ ਕੀ ਆ ਕਿ ਉਹਦੇ ਨਾਲ ਸਿਹਤ ਬੜੀ ਖਰਾਬ ਹੋ ਰਹੀ ਹੈ। ਹੁਣ ਪਿਛਲੇ ਪੰਦਰਾਂ ਦਿਨਾਂ ਤੋਂ, ਲਗਭਗ ਪੰਦਰਾਂ ਦਿਨਾਂ ਤੋਂ ਮੇਰਾ ਕੋਈ ਵਲੋਗ ਨਹੀਂ ਆਇਆ ਫੂਡ ਵਲੋਗਿੰਗ। ਉਹਦਾ ਨਾ ਇੱਕ ਕਾਰਨ ਇਹ ਵੀ ਮੇਰਾ ਪਹਿਲਾਂ ਵੀ ਇੱਕ ਆਪਰੇਸ਼ਨ ਹੋ ਚੁੱਕਿਆ, ਯਾਨੀ ਕਿ ਮੇਰਾ ਪਿੱਤੇ ਦਾ ਆਪਰੇਸ਼ਨ ਪਹਿਲਾਂ ਹੀ ਹੋ ਚੁੱਕਿਆ, ਠੀਕ ਹੈ ਜੀ। ਅਤੇ ਹੁਣ ਜਦੋਂ ਮੈਂ ਬਾਹਰ ਦੀਆਂ ਚੀਜ਼ਾਂ, ਬਾਹਰ ਤੁਹਾਨੂੰ ਪਤਾ ਗੰਦਾ ਮੰਦਾ ਰਿਫਾਈਨਡ ਮਿਲੂਗਾ, ਰਿਫਾਈਨਡ 'ਚ ਬਣੀਆਂ ਚੀਜ਼ਾਂ ਮਿਲਦੀਆਂ ਨੇ, ਜਾਂ ਆਪ ਦਾ ਕਹਿ ਲਈਏ ਵੀ ਤੇਲ ਨਹੀਂ ਚੰਗਾ ਹੁੰਦਾ ਜਾਂ ਕੁਛ ਵੀ ਕਹਿ ਲਈਏ, ਉਹ ਮੈਂ ਚੀਜ਼ਾਂ ਜਦੋਂ ਮੇਰੇ ਅੰਦਰ, ਮੈਂ ਆਪਣੇ ਅੰਦਰ ਬਾਡੀ 'ਚ ਪਾਉਂਦਾ ਨਾ, ਉਹਦੇ ਨਾਲ ਫਿਰ ਮੇਰਾ ਕੀ ਕਹਿੰਦੇ, ਯਾਰ ਚੀਕੂ ਨਾ ਕਰ, ਉਹ ਕਰ ਉੱਥੇ ਜਾ ਕੇ, ਹੂੰ, ਆਹੋ। ਅਤੇ ਉਹ ਜਦੋਂ ਨਾ ਸਾਰਾ ਮਟੀਰੀਅਲ ਬਾਡੀ ਦੇ ਅੰਦਰ ਜਾਂਦਾ ਨਾ, ਉਹਦੇ ਕਾਰਨ ਕਿ ਅੰਦਰੋਂ ਐਸਿਡ ਜਿਹਾ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਅਤੇ ਉਹ ਨਾ ਕਿਉਂਕਿ ਪਿੱਤਾ ਜਿਹੜਾ ਨਾ ਉਹ ਨਿਊਟਰਲਾਈਜ਼ ਕਰਦਾ, ਬਾਈਲ ਜੂਸ ਛੱਡਦਾ, ਜਿੱਦਾਂ ਆਪਾਂ ਨੂੰ ਪਤਾ ਹੀ ਹੈ ਵੀਰੋ, ਅਤੇ ਉਹਦੇ ਕਰਕੇ ਸਾਰਾ ਹਜ਼ਮ ਹੋ ਜਾਂਦਾ। ਅਤੇ ਇਹਦੇ ਨਾਲ ਇਹ ਕਿ ਆਪਦੀ ਤੁਹਾਨੂੰ ਪਤਾ ਛੋਟੇ ਛੋਟੇ ਬੱਚੇ ਆ ਅਤੇ ਐਵੇਂ ਵਾਧੂ ਨੁਕਸਾਨ ਹੋ ਜਾਊਗਾ। ਜਾਂ ਜਿਸ ਤਰ੍ਹਾਂ ਹੁਣ ਤੁਸੀਂ ਵੇਖਿਆ, ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਸੁਣਿਆ ਵੀ ਇੱਕ ਮੇਰੇ ਰਿਸ਼ਤੇਦਾਰਾਂ 'ਚ ਕਿਸੇ ਨੂੰ ਹਾਰਟ ਅਟੈਕ ਆ ਗਿਆ, ਉਹ ਜਿਹੜਾ ਨਾ ਫਿਰ ਅਕਾਲ ਚਲਾਣਾ ਕਰ ਗਏ। ਚਲੋ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਜਿਹੜਾ ਨਾ ਥਾਂ ਦੇਵੇ। ਅਤੇ ਵੀਰੋ ਉਸ ਤਰੀਕੇ ਨਾਲ ਫਿਰ ਅਸੀਂ ਜਦੋਂ ਆਪ ਦੇ ਖਾਵਾਂਗੇ ਸਾਡਾ ਨੁਕਸਾਨ ਹੋ ਜਾਊਗਾ, ਫਾਇਦਾ ਕੁਛ ਨਹੀਂ ਆ। ਤੁਹਾਨੂੰ ਪਤਾ ਵੀ ਇਹ ਚੀਜ਼ਾਂ ਨਾ ਲਿਮਟ ਦੇ ਵਿੱਚ ਜਿਹੜੀਆਂ ਚੰਗੀਆਂ ਲੱਗਦੀਆਂ। ਫੂਡ ਵਲੋਗਿੰਗ ਪਿਛਲੇ ਮੈਂ ਇੱਕ ਸਾਲ ਤੋਂ ਲਗਭਗ ਕਰ ਰਿਹਾ, ਔਰ ਮੈਂ ਤੁਹਾਨੂੰ ਦੱਸਾਂ ਫੂਡ ਵਲੋਗਿੰਗ ਦੇ ਵਿੱਚ ਨੱਬੇ ਪਰਸੈਂਟ ਜਿਹੜਾ ਨਾ ਉਹ ਤੁਹਾਨੂੰ ਅੱਖਾਂ ਦਾ ਧੋਖਾ। ਮੈਂ ਜੇ ਇੱਕ ਪੀਸ ਖਾ ਰਿਹਾ ਨਾ ਤਾਂ ਤੁਹਾਨੂੰ ਦਿਖੇਗਾ ਇਸ ਤਰ੍ਹਾਂ ਵੀ ਮੈਂ ਪੂਰਾ ਖਾ ਰਿਹਾ, ਮੈਂ ਪੂਰੀ ਪੀ ਮਤਲਬ ਪਲੇਟ ਭਰ ਕੇ ਖਾ ਰਿਹਾ, ਬਾਕੀ ਮੈਂ ਪੈਕ ਕਰਾ ਲਾਂਗਾ, ਘਰ ਆ ਕੇ ਹੋਰ ਖਾਣਗੇ, ਜਾਂ ਮਤਲਬ ਉਹਨੂੰ ਮੈਂ ਵੇਸਟ ਕਰ ਦਾਂਗਾ। ਇਹ ਚੀਜ਼ਾਂ ਹੁੰਦੀਆਂ। ਤੇ ਆਪਾਂ ਕਿਉਂ ਨਜ਼ਰ ਦਾ ਧੋਖਾ ਰੱਖੀਏ, ਠੀਕ ਹੈ ਨਾ। ਅਤੇ ਅਸੀਂ ਸੋਚਿਆ ਕਿ ਅਸੀਂ ਪੰਜਾਬ ਦੇ ਰਿਲੇਟਡ ਹੁਣ ਪੰਜਾਬੀ 'ਚ ਵਲੋਗ ਬਣਾਵਾਂਗੇ, ਪੰਜਾਬ ਦਿਖਾਵਾਂਗੇ, ਪੰਜਾਬ ਦੇ ਮਸਲਿਆਂ 'ਤੇ ਗੱਲ ਕਰਾਂਗੇ, ਜੋ ਵੀ ਆ ਅਸੀਂ ਉਹਨਾਂ ਦੇ ਉੱਤੇ ਸਾਰੀ ਗੱਲ ਕਰਿਆ ਕਰਾਂਗੇ। ਇਹਦੇ ਬਜਾਏ ਕਿ ਅਸੀਂ ਇੱਕ ਨਜ਼ਰ ਦਾ ਧੋਖਾ ਰੱਖੀਏ, ਆਪਦੀ ਸਿਹਤ ਵੀ ਖਰਾਬ ਕਰੀਏ, ਕਿਉਂਕਿ ਛ- ਛੋਟੇ ਛੋਟੇ ਬੱਚੇ, ਨੁਕਸਾਨ ਹੋ ਜਾਊਗਾ ਆਪਦੇ ਸਰੀਰ ਦਾ, ਫਾਇਦਾ ਕੀ ਆ। ਜਿਸ ਤਰ੍ਹਾਂ ਆਏ ਦਿਨ ਪਤਾ ਲੱਗਦਾ ਵੀ ਜ਼ਿਆਦਾ ਮਤਲਬ ਇਹ ਚੀਜ਼ਾਂ 'ਚ ਕੋਲਸਟਰੋਲ ਤੇਲ ਹੁੰਦਾ ਅਤੇ ਬੰਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਤਾਂ ਨੂੰ ਟਿਕਟ ਕਟਾ ਲਏ ਆਪਦੀ। ਅਤੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਬਚਾਅ ਰੱਖਣ ਵਾਸਤੇ ਅਤੇ ਅਸੀਂ ਸੋਚਿਆ ਕਿ ਹੁਣ ਪੰਜਾਬ ਦੀ ਸੇਵਾ ਕਰੀਏ, ਜਿੱਦਾਂ ਕਿ ਪੰਜਾਬ ਦੀਆਂ ਇਤਿਹਾਸ ਦੀ ਗੱਲ ਕਰੀਏ, ਪੰਜਾਬ ਦੀਆਂ ਕਿਤਾਬਾਂ ਦੀ ਗੱਲ ਕਰੀਏ, ਪੰਜਾਬ ਦੇ ਲਿਟਰੇਚਰ ਦੀ ਗੱਲ ਕਰੀਏ, ਪੰਜਾਬ ਦੀ ਜਿਹੜੀ ਆ ਇਤਿਹਾਸਿਕ ਥਾਵਾਂ ਦੀ ਗੱਲ ਕਰੀਏ, ਤੁਹਾਨੂੰ ਉਹ ਸਾਰੀਆਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਜਿੱਦਾਂ ਪੰਜਾਬ 'ਚ ਅੰਮ੍ਰਿਤਸਰ ਸਾਹਿਬ ਦਿਖਾਈਏ ਤੁਹਾਨੂੰ, ਪੰਜਾਬ ਦੇ ਪਿੰਡ ਦਿਖਾਈਏ, ਗੁਰਦਾਸਪੁਰ ਸਾਹਿਬ ਦਿਖਾਈਏ। ਤੁਸੀਂ ਆਪਦੀ ਫਰਮਾਇਸ਼ ਜਿਹੜੀ ਹੈ ਨਾ ਜੇ ਤੁਹਾਨੂੰ ਕੋਈ ਲੱਗੂਗਾ ਵੀ ਤੁਹਾਡੇ ਮਤਲਬ ਵੀ ਇਹ ਚੀਜ਼ ਸਾਡੇ ਲਾਗੇ ਹੈਗੀ ਵਧੀਆ, ਇਹਨੂੰ ਦਿਖਾਓ, ਕਮੈਂਟ 'ਚ ਸਾਨੂੰ ਮੈਨੂੰ ਦੱਸ ਦਿਓ, ਐਡਰੈਸ ਦੱਸ ਦਿਓ। ਅਸੀਂ ਜਿਹੜਾ ਨਾ ਆਪਦੇ ਕੀ ਕਹਿੰਦੇ ਮੈਂ ਆਵਾਂਗਾ ਉੱਥੇ, ਸਮਾਨ ਆਪਣਾ ਜੋ ਸੰਦਰ ਬੱਟਾ ਜਿੰਨਾ ਕੁ ਹੈ ਸਾਡੇ ਕੋਲ ਛੋਟਾ ਮੋਟਾ ਮੋਬਾਈਲ ਸ਼ੋਬਾਈਲ ਲੈ ਕੇ ਅਸੀਂ ਉਹ ਵੀਡੀਓ ਬਣਾਵਾਂਗੇ, ਬਣਾ ਕੇ ਅਤੇ ਅਸੀਂ ਤੁਹਾਡੇ ਤੱਕ ਉਹ ਚਾੜਾਂਗੇ। ਅਤੇ ਵੀਰੋ, ਇਹ ਉਪਰਾਲਾ ਸਾਡਾ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਾ, ਇਹਨੂੰ ਸ਼ੇਅਰ ਕਰਿਓ। ਹੁਣ ਤੁਸੀਂ ਦੇਖੋ ਕਿ ਪੰਜਾਬ ਦੀ ਜਿਹੜੇ ਸਾਡਾ ਲਹਿੰਦਾ ਪੰਜਾਬ ਆ ਨਾ, ਉਹ ਬੜੀ ਸੇਵਾ ਕਰ ਰਿਹਾ। ਮੈਂ ਤੁਹਾਨੂੰ ਦੱਸਾਂ, ਸਹੀ ਮਾਇਨੇ ਦੱਸਾਂ, ਸਾਡਾ ਚੜ੍ਹਦਾ ਪੰਜਾਬ ਜਿਹੜਾ ਨਾ, ਇਹ ਲੱਛਰਪੁਣੇ 'ਚ ਬਹੁਤਾ ਪੈ ਗਿਆ ਵਾ ਅਤੇ ਇਹ ਨਾ ਮਤਲਬ ਵੀ ਇੰਨੀ ਸੇਵਾ ਹੈ ਨਹੀਂ ਕਰਦਾ, ਇਹ ਲੱਛਰਪੁਣਾ ਜ਼ਿਆਦਾ ਕਰਦਾ ਵਾ। ਤੁਸੀਂ ਗਾਣੇ ਵੇਖ ਲਓ ਜਿੰਨੇ ਵੀ ਆ ਪੰਜਾਬ ਦੇ, ਇਹ ਲੱਛਰਪੁਣੇ 'ਤੇ ਜ਼ਿਆਦਾ ਬਣਦੇ ਆ। ਤੁਸੀਂ ਆਪਦਾ ਖਾਣੇ ਦੇਖ ਲਓ, ਤੁਸੀਂ ਮਤਲਬ ਵੀ ਹਰ ਚੀਜ਼ ਦੇ ਵਿੱਚ ਨਾ ਜਿਹੜੀਆਂ ਪੰਜਾਬ ਦੇ ਬੱਚਿਆਂ ਨੂੰ ਤੁਸੀਂ ਗਾਣੇ ਖਾਣੇ ਦੀ ਮੈਂ ਗੱਲ ਕਰ ਰਿਹਾ, ਜਿੱਦਾਂ ਹਰ ਬੱਚਾ ਜਿਹੜਾ ਨਾ, ਜਿਸ ਤਰ੍ਹਾਂ ਤੁਸੀਂ ਦੇਖ ਲਓ ਮੈਗੀਆਂ ਹੋ ਗਈਆਂ, ਸ਼ੈਗੀਆਂ ਹੋ ਗਈਆਂ, ਇਹੋ ਜਿਹਿਆਂ ਦੇ ਮਗਰ ਪੈ ਗਿਆ ਵਾ, ਠੀਕ ਹੈ ਨਾ। ਅਤੇ ਆਪਾਂ ਪੰਜਾਬ ਦੇ ਖਾਣਿਆਂ ਦੀ ਗੱਲ ਕਰਾਂਗੇ, ਪੰਜਾਬ ਦੇ ਮਸਲਿਆਂ ਦੀ ਗੱਲ ਕਰਾਂਗੇ, ਪੰਜਾਬ ਦੇ ਮਤਲਬ ਕਿ ਪੂਰੀ ਪੰਜਾਬ ਦੀ ਜੋ ਪੁਰਾਣੀ ਨਾ ਕਰ ਓਏ, ਜੋ ਪੂਰੀ ਪੰਜਾਬ ਦੇ ਪਿਛਲਾ ਪੰਜਾਬ ਹੁੰਦਾ ਹੈ ਨਾ, ਅਸੀਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਪਾਕਿਸਤਾਨ ਵਾਲੇ ਲਹਿੰਦੇ ਪੰਜਾਬ ਦੇ ਜਿਹੜੇ ਭਰਾ ਨੇ, ਉਹ ਦੂਰੋਂ ਦੂਰ ਜਾ ਕੇ ਵੀਡੀਓ ਬਣਾਉਂਦੇ ਨੇ ਅਤੇ ਆਪਦੀ ਚੀਜ਼ਾਂ ਨੂੰ ਜ਼ਿਆਦਾ ਅੱਗੇ ਕਰਦੇ ਨੇ ਤਾਂ ਕਿ ਉੱਥੇ ਟੂਰਿਜ਼ਮ ਟੂਰਿਜ਼ਮ ਵਧੇ। ਤੁਸੀਂ ਪਿਛਲੇ ਦਿਨਾਂ 'ਚ ਵੇਖੋ ਕਿੰਨੇ ਹੀ ਹਿੰਦੁਸਤਾਨ ਦੇ ਵਲੋਗਰ ਜਿਹੜੇ ਆ ਪਾਕਿਸਤਾਨਾਂ 'ਚ ਜਾਂਦੇ ਨੇ, ਉੱਥੋਂ ਦਾ ਮਾਹੌਲ ਦਿਖਾਉਂਦੇ ਨੇ। ਕਿ ਉਹ ਸਾਡੇ ਹਿੰਦੁਸਤਾਨ 'ਚ ਨਹੀਂ ਹੈਗਾ? ਹੈਗਾ, ਪਰ ਸਾਡੇ ਲੋਕ ਦਿਖਾਉਣਾ ਹੀ ਨਹੀਂ ਚਾਹੁੰਦੇ ਉਹ ਚੀਜ਼, ਠੀਕ ਹੈ ਨਾ। ਸਾਡੇ ਲੋਕ ਨਹੀਂ ਦਿਖਾਉਣਾ ਚਾਹੁੰਦੇ। ਸਾਡੇ ਲੋਕਾਂ ਨੂੰ ਪੈ ਗਿਆ ਵੀ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਬੈਕਗਰਾਉਂਡ ਲਾ ਲਓ, ਬਹੁਤੇ ਸੋਹਣੇ ਸੋਹਣੇ ਮਿਊਜ਼ਿਕ ਲਾ ਲਓ, ਬਹੁਤੀਆਂ ਬਹੁਤੀਆਂ ਨਾ ਵਧੀਆ ਵਧੀਆ ਹੁੱਡੀਆਂ ਦਿਖਾ ਲਓ, ਬਹੁਤੇ ਵਧੀਆ ਵਧੀਆ ਬੂਟ ਦਿਖਾ ਲਓ, ਆਹ ਚੀਜ਼ਾਂ ਦਿਖਾ ਲਓ, ਇਹਦੇ ਨਾਲ ਜ਼ਿਆਦਾ। ਪਰ ਤੁਸੀਂ ਵੇਖੋ ਵੀਰੋ, ਜਿਹੜੇ ਪਾਕਿਸਤਾਨ ਦੇ ਲੋਕ ਲਹਿੰਦੇ ਪੰਜਾਬ ਦੇ ਸਾਡੇ ਭਰਾ, ਜਿਸ ਤਰ੍ਹਾਂ ਕਿ ਮੈਂ ਕੋਈ ਨਾਂ ਲਾ ਦਿੰਦਾ, ਅੰਜਮ ਸਰੋਇਆ ਹੋ ਗਿਆ, ਨਾਸਰ ਢਿੱਲੋਂ ਹੋ ਗਿਆ, ਵਕਾਰ ਭਿੰਡਰ ਹੋ ਗਿਆ, ਸੈਮੀ ਜੱਟ ਹੋ ਗਿਆ, ਫਿਰ ਆਪਦੇ ਜਿਹੜੇ ਹੋਰ ਵੀ ਕਿੰਨੇ ਛੋਟੇ ਮੋਟੇ ਹੋਰ ਵੀ ਬਣੇ, ਛੋਟੇ ਮੋਟੇ ਕੀ ਸਭ ਵੱਡੇ ਸਾਡੇ ਵਾਸਤੇ, ਅਸੀਂ ਛੋਟੇ ਹਾਂ ਅਤੇ ਉਹ ਸਾਰੇ ਵੱਡੇ ਵਲੋਗਰ ਨੇ। ਸਾਡੇ ਕੀ ਚੌਦਾਂ ਪੰਦਰਾਂ ਸੌ ਬੰਦਾ ਸਾਡੇ ਨਾਲ ਜੁੜਿਆ, ਉਹਨਾਂ ਦੇ ਨਾਲ ਲੱਖਾਂ ਬੰਦਾ ਜੁੜਿਆ ਕਈਆਂ ਦੇ ਨਾਲ, ਅਤੇ ਉਹ ਆਪਦੇ ਖਾਣੇ ਦਿਖਾਉਂਦੇ। ਮਸ਼ ਮੁਬਸ਼ਰ ਸਦੀਕ ਦੇਖੋ ਖਾਣੇ ਦਿਖਾਉਂਦਾ ਵਿਚਾਰਾ ਆਪਦੇ ਪਿੰਡ ਦੇ, ਕਿੰਨਾ ਮਸ਼ਹੂਰ ਉਹਨੂੰ ਉਹ ਨਾ ਇੱਜ਼ਤ ਬਕ ਬਖਸ਼ੀ ਹੈ ਪੰਜਾਬੀਆਂ ਨੇ। ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਉੱਧਰ ਨੂੰ ਵਧੀਏ, ਨਾ ਕਿ ਆਹ ਚੀਜ਼ਾਂ ਦੇ ਵੱਲ। ਇਹ ਖਾਣੇ ਜਿਹੜੇ ਚਿਕਨ ਚੁਕਨ ਯੇ ਵੋ ਡੇਲੀ ਖਾਵਾਂਗਾ, ਮੈਨੂੰ ਵੀ ਪਤਾ ਤੁਸੀਂ ਇਹ ਮੇਰੀ ਰੈਸਪੀਆਂ ਫੋਲੋ ਨਹੀਂ ਕਰਨੀਆਂ, ਬਣਾਉਣਾ ਤੁਸੀਂ ਆਪਣੇ ਤਰੀਕੇ ਦੇ ਨਾਲ ਹੀ ਆ, ਠੀਕ ਹੈ ਨਾ। ਵੱਤਰ ਤੁਸੀਂ ਆਪਣੇ ਲਾਉਣੇ ਆ, ਮੈਨੂੰ ਇੰਨਾ ਸਾਰਾ ਪਤਾ, ਤਰੀਕੇ ਤੁਸੀਂ ਜੁਗਾੜ ਤੁਸੀਂ ਸਾਰੇ ਆਪਣੇ ਲਾਉਣੇ ਆ। ਅਤੇ ਫਿਰ ਮੇਰਾ ਇਹ ਚੀਜ਼ਾਂ ਦਿਖਾਉਣ ਦੇ ਨਾਲ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ ਜਾਂ ਸਾਡਾ ਜੋ ਕਲਚਰ ਆ, ਉਹਦੇ ਵਿੱਚ ਮੈਂ ਕੀ ਕੰਟਰੀਬਿਊਟ ਕਰ ਰਿਹਾ।
ਤੁਸੀਂ ਵੇਖੋ ਵੀ ਇੱਕ ਨਾ ਇੱਕ ਦਿਨ ਸਾਰਿਆਂ ਨੇ ਅਕਾਲ ਚਲਾਣਾ ਕਰ ਜਾਣਾ, ਤੇ ਅਸੀਂ ਪਿੱਛੇ ਦੇ ਕੇ ਕੀ ਜਾਣ ਡੇ ਹਾਂ? ਕੁਛ ਤਾਂ ਇਹੋ ਜਿਹਾ ਕਰਕੇ ਜਾਈਏ ਵੀ ਜਿਹਦੇ ਨਾਲ ਅਸੀਂ ਪਿਛਲੇ ਜਿਹੜੇ ਸਾਡੇ ਯਾਦ ਕਰਨ, ਆਸ-ਪਾਸ ਦਾ ਇਲਾਕਾ ਯਾਦ ਕਰੇ ਅਤੇ ਉਹ ਕਹਿਣ ਵੀ ਯਾਰ ਉਹ ਬੰਦਾ ਇੱਦਾਂ ਦਾ ਸੀ ਵੀ ਉਹ ਵੀਡੀਓ ਬਣਾਉਂਦਾ ਰਿਹਾ ਸੀ, ਉਹਨੇ ਪੰਜਾਬ ਨੂੰ ਅੱਗੇ ਲਿਆਂਦਾ। ਸਾਡੇ ਪੰਜਾਬ ਦੇ ਇਸ ਟਾਈਮ ਹਾਲਾਤ ਇਸ ਤਰ੍ਹਾਂ ਦੇ ਨਾ ਕਿ ਪੰਜਾਬ ਦਾ ਜਿਹੜਾ ਨਾ ਤੁਸੀਂ ਕਹਿ ਲਓ ਵੀ ਕਲਚਰ ਆ ਨਾ, ਟੂਰਿਸਟ, ਉਹ ਪੰਜਾਬ ਦੇ ਵੱਲੋਂ ਮੂੰਹ ਮੋੜਨ ਡਿਆ। ਕਿਉਂ? ਉਹਨੂੰ ਲੱਗਦਾ ਪੰਜਾਬ 'ਚ ਸਿਰਫ ਨਸ਼ੇ ਆ। ਇਸ ਤਰ੍ਹਾਂ ਨਹੀਂ ਆ, ਅਸੀਂ ਦਿਖਾਉਣਾ ਨਹੀਂ ਚਾਹੁੰਦੇ ਉਹ ਚੀਜ਼ਾਂ। ਅਸੀਂ ਦਿਖਾਈਏ, ਪਤਾ ਲੱਗੇ, ਸਾਹਮਣੇ ਆਏ, ਫਿਰ ਲੋਕੀ ਇੱਧਰ ਨੂੰ ਮੂੰਹ ਕਰਨਗੇ ਸਾਡੇ ਬੱਚੇ। ਤੁਸੀਂ ਦੇਖੋ ਵੀ ਜਿਹੜੇ ਬੈਠੇ ਦੇ ਬਾਹਰ ਸਾਡੇ ਅਮਰੀਕਾ, ਕੈਨੇਡਾ, ਉਹਨਾਂ ਦੇ ਬੱਚੇ ਨਹੀਂ ਇੱਧਰ ਨੂੰ ਪਰਤਣ ਡੇ ਦੇ। ਕਾਰਨ ਕੀ? ਅਸੀਂ ਦਿਖਾਉਣ ਕੀ ਡੇ ਦੇ ਆ? ਨਸ਼ਾ। ਇਹ ਬੜੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਵੀ ਆਹ ਚੀਜ਼ਾਂ ਦਿਖਾਓ ਤਾਂ ਪੰਜਾਬ ਦਾ ਯੂਥ ਬਾਹਰ ਨੂੰ ਭੱਜੇ। ਪਿੱਛੇ ਜੀ ਇਟਲੀ ਉਹ ਆਈਲੈਟਸ ਦਾ ਬੜਾ ਜ਼ੋਰ ਚੜ੍ਹਿਆ ਸੀ, ਉਹ ਵੀ ਠੰਡੇ ਹੋ ਕੇ ਬਹਿ ਗਏ ਨਾ ਹੁਣ ਲੋਕੀ। ਹੌਲੀ ਹੌਲੀ ਜਿਹੜਾ ਨਾ ਆਪਦੇ ਪੰਜਾਬ ਦੇ ਵਿੱਚ ਬੜੇ ਕੰਮ ਆ, ਇੱਥੇ ਕਰੋ। ਕਹਿੰਦੇ ਨਾ ਵੀ ਅੱਜ ਦਾ ਦੌਰ ਇਸ ਤਰ੍ਹਾਂ ਵੀ ਸਰੀਰ ਦਾ ਧੌਣ ਹੁੰਦੀ ਨਾ, ਧੌਣ ਤੋਂ ਥੱਲੇ ਥੱਲੇ ਜਿਹੜੀ ਹੈ ਨਾ ਉਹਦਾ ਹਾਰਡ ਵਰਕ, ਉੱਪਰ ਹੁੰਦਾ ਸਮਾਰਟ ਵਰਕ। ਜਿਹੜਾ ਧੌਣ ਤੋਂ ਥੱਲੇ ਕੰਮ ਕਰਦਾ ਨਾ, ਉਹ ਸਾਰੀ ਉਮਰ ਕਹਿੰਦੇ ਗਧੀ ਗੇੜ 'ਚ ਰਹਿੰਦਾ, ਅਤੇ ਜਿਹੜਾ ਉੱਪਰ ਉੱਪਰ ਕਰਦਾ ਨਾ, ਸਮਾਰਟ ਵਰਕ ਹੁੰਦਾ, ਉਹ ਤਰੱਕੀ ਕਰ ਦਿੰਦਾ ਬੰਦਾ। ਅਤੇ ਅੱਜ ਦਾ ਯੁੱਗ ਟੈਕਨੋਲੋਜੀ ਦਾ, ਉਹਨੂੰ ਵਰਤ ਕੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਦੀ ਗੱਲ ਕਰੀਏ, ਆਪਦੀ ਤਰੱਕੀ ਪਾਈਏ। ਤੁਸੀਂ ਦੇਖੋ ਪ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਜਿਹੜੇ ਵਲੋਗਰ ਨੇ, ਉਹ ਕਿੰਨੀਆਂ ਤਰੱਕੀਆਂ ਵਾਹਿਗੁਰੂ ਨੇ ਉਹਨਾਂ ਨੂੰ ਦਿੱਤੀਆਂ। ਅਤੇ ਅਸੀਂ ਹੁਣ ਉਸ ਪਾਸੇ ਨੂੰ ਵਧਣਾ, ਅਸੀਂ ਇਸ ਪਾਸੇ ਨੂੰ ਨਹੀਂ ਵਧਣਾ। ਮੁੱਦੇ, ਮਸਾਇਲ ਜੋ ਤੁਹਾਡੇ ਕੰਟੈਂਟ ਦੇ ਟਾਈਪ ਤੁਹਾਨੂੰ ਚਾਹੀਦਾ ਹੋਏਗਾ, ਉਹ ਮੈਨੂੰ ਲਿਖਿਓ। ਲਾਗੇ ਚਾਗੇ ਕੋਈ ਵਧੀਆ ਜਗ੍ਹਾ ਹੋਏ, ਅਸੀਂ ਉਹ ਵਿਖਾਵਾਂਗੇ। ਕਿਤੇ ਕੋਈ ਵਧੀਆ ਖਾਣਾ ਹੋਏਗਾ, ਅਸੀਂ ਉਹ ਵੀ ਦਿਖਾਵਾਂਗੇ, ਲੇਕਿਨ ਪੰਜਾਬ ਦੇ ਰਿਲੇਟਡ। ਹੁਣ ਅਸੀਂ ਉਹ ਛੱਡ ਦਿਆਂਗੇ ਵੀ ਅਸੀਂ ਉੱਥੋਂ ਕੁਲਚਾ ਖਾ ਲਿਆ, ਅਸੀਂ ਉੱਥੋਂ, ਹਾਂ ਕੁਛ ਜਿੱਦਾਂ ਅੰਮ੍ਰਿਤਸਰ ਸਾਹਿਬ ਜਾਈਏ, ਉੱਥੋਂ ਦਾ ਕੁਲਚਾ ਵਰਲਡ ਫੇਮਸ ਆ, ਉਹ ਖਾ, ਉਹ ਚੀਜ਼ਾਂ ਦਿਖਾਈਏ, ਖਾਣੇ ਵੀ ਦਿਖਾਈਏ, ਅਸੀਂ ਆਪਦਾ ਪੰਜਾਬ ਵੀ ਦਿਖਾਈਏ, ਆਪਣੀ ਪੰਜਾਬੀ ਬੋਲੀ ਵੀ ਬੋਲੀਏ। ਕਿਉਂਕਿ ਤੁਸੀਂ ਵੇਖਿਓ ਵੀ ਸਾਜ਼ਿਸ਼ਾਂ ਇੱਦਾਂ ਦੀਆਂ ਚੱਲਣ ਡੀਆਂ, ਹਰ ਸਕੂਲ ਦੇ ਵਿੱਚ ਪੰਜਾਬੀ ਦਾ ਇੱਕ ਸਬਜੈਕਟ ਪੰਜਾਬ 'ਚ ਜ਼ਰੂਰ ਹੋਊਗਾ, ਪਰ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੱਤੀ ਜਾਂਦੀ। ਸਾਰਾ ਦਿਨ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੱਤੀ, ਉਹ ਕਹਿੰਦੇ ਅੰਗਰੇਜ਼ੀ ਬੋਲੋ ਜਾਂ ਬੋਲੋ ਆਪਦੀ ਹਿੰਦੀ। ਮਤਲਬ ਵੀ ਇਹੋ ਜਿਹੇ ਮਾਹੌਲ ਹੋ ਗਏ ਨੇ। ਕਈ ਜਗ੍ਹਾ ਮੈਂ ਵੇਖਿਆ ਸਕੂਲਾਂ 'ਚ ਪੰਜਾਬੀ ਹੈ ਹੀ ਨਹੀਂ, ਆਂਦੇ ਵੀ ਬਿਲਕੁਲ ਹੀ ਕਾਂਟਾ ਮਾਰ ਦਿਓ ਉੱਥੋਂ, ਵਰਕਾ ਹੀ ਪਾੜ ਦਿਓ ਕਿ ਪੰਜਾਬੀ ਹੈ ਹੀ ਨਹੀਂ ਇੱਥੇ। ਅਤੇ ਫਿਰ ਜਿਹੜੇ ਸਾਡੇ ਪਿਛੋਕੜ, ਤੁਹਾਨੂੰ ਪਤਾ ਇੱਕ ਵਾਰੀ ਜਿਹੜਾ ਪੁੱਟਿਆ ਜਾਂਦਾ ਨਾ, ਉਹ ਫਿਰ ਹੱਥ ਸੂਤ ਨਹੀਂ ਆਉਂਦਾ। ਅਤੇ ਆਪਾਂ ਕੋਸ਼ਿਸ਼ ਕਰੀਏ ਆਪਦੇ ਬੱਚਿਆਂ ਨੂੰ ਜਿਹੜਾ ਨਾ ਸੇਧ ਦੇਣੀ ਸ਼ੁਰੂ ਕਰੀਏ, ਤਾਂ ਕਿ ਗੁਰੂ ਘਰਾਂ ਵੱਲ ਜੋੜੀਏ, ਆਪਾਂ ਗੁਰੂ ਘਰ ਵੱਲ ਜਾਈਏ ਕਰੀਏ। ਮੈਂ ਤੁਹਾਨੂੰ ਮੈਂ ਇਸ ਗੱਲ ਦੀ ਬੜੀ ਫਖਰ ਨਾਲ ਮੈਂ ਗੁਰੂ ਘਰ ਵੱਲ, ਅਸੀਂ ਉਹ ਲੋਕ ਹਾਂ ਵੀ ਜਿਹੜੇ ਗੁਰੂ ਘਰ ਵੱਲ ਹੱਥ ਕਰ ਦਈਏ ਨਾ, ਅਤੇ ਗੱਲ ਮਤਲਬ ਵੀ ਸਹੁੰ ਚੁੱਕਣ ਦੇ ਬਰਾਬਰ ਹੁੰਦਾ। ਮੈਂ ਗੁਰੂ ਘਰ ਵੱਲ ਹੱਥ ਕਰਕੇ ਕਹਿੰਦਾ ਵੀ ਮੇਰਾ ਛੋਟਾ ਬੱਚਾ ਦੋ ਢਾਈ ਸਾਲ ਦਾ, ਅਸੀਂ ਜਦੋਂ ਗੁਰੂ ਘਰ ਜਾਂਦੇ ਹਾਂ ਨਾ, ਸਟਾਰਟਿੰਗ ਦੇ ਵਿੱਚ ਉਹਨੂੰ ਅਸੀਂ ਦੱਸਦੇ ਰਹੇ ਵੀ ਆਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਇੱਥੇ ਮੱਥਾ ਟੇਕ, ਇੱਥੇ ਟੇਕ। ਅਸੀਂ ਉਹਨੂੰ ਪੰਜ ਸੱਤ ਮਹੀਨੇ ਦੱਸਿਆ, ਯਕੀਨ ਮੰਨਿਓ ਗੁਰੂ ਘਰ ਵੱਲ ਹੱਥ ਹੈ।
ਉਹ ਬੱਚਾ ਮੇਰਾ ਅੱਜ ਮੇਰੇ ਨਾਲ ਜਾਂਦਾ ਨਾ, ਮੱਥਾ ਟੇਕਦਾ ਹਰ ਜਗ੍ਹਾ, ਹਰ ਪੌੜੀ ਦੇ ਉੱਤੇ, ਹਰ ਜਗ੍ਹਾ ਦੇ ਉੱਤੇ। ਜੇ ਉੱਥੇ ਬੇਰੀ ਸਾਹਿਬ ਹੈ, ਬੇਰੀ ਸਾਹਿਬ ਦੇ ਉੱਤੇ ਹਰ ਜਗ੍ਹਾ ਉਹ ਆਪ ਹੀ ਮੱਥਾ ਟੇਕਦਾ ਹਜੇ ਢਾਈਆਂ ਸਾਲਾਂ ਦਾ। ਤੇ ਇਹ ਚੀਜ਼ਾਂ ਜਦੋਂ ਅਸੀਂ ਸਿਖਾਵਾਂਗੇ ਨਾ ਬੱਚਿਆਂ ਨੂੰ, ਤਾਂ ਬੱਚਿਆਂ ਨੇ ਫੇਰ ਹੀ ਸੂਤ ਆਉਣਾ। ਜਦੋਂ ਅਸੀਂ ਦਿਖਾ ਹੀ ਸਵੇਰੇ ਸਵੇਰੇ, ਤਾਂ ਮਾਵਾਂ ਨੇ ਕੀ, ਮਾਂ ਕੀ, ਪਿਓ ਕੀ, ਸਵੇਰੇ ਉੱਠਦੇ ਸਾਰ ਹੀ ਮੋਬਾਈਲ ਲੱਭਦਾ, ਉਹ 'ਚ ਇੰਸਟਾਗ੍ਰਾਮ ਦਿਖਾਓ ਜੀ, ਤਾਂ ਬੱਚੇ ਨੇ ਵੀ ਤੇ ਉਹੀ ਕੁਛ ਵੇਖਣਾ। ਤਾਂ ਅਸੀਂ ਆਪਦੇ ਪੰਜਾਬ ਦੀ ਗੱਲ ਕਰਨੀ ਆ। ਹੁਣ ਅੱਗੇ ਤੋਂ ਵੀਡੀਓ ਜਿਹੜੀਆਂ ਨਾ ਉਹ ਪੰਜਾਬ ਦੇ ਰਿਲੇਟਡ ਹੀ ਆਉਣਗੀਆਂ ਤੇ ਪੰਜਾਬੀ ਦੇ ਵਿੱਚ ਹੀ ਆਇਆ ਕਰਨਗੀਆਂ। ਤੇ ਇਹ ਸਾਡਾ ਇਹ ਸਾਡਾ ਉਪਰਾਲਾ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗਾ? ਜੇ ਤੁਹਾਨੂੰ ਚੰਗਾ ਲੱਗੇ ਤੇ ਇਹਨੂੰ ਸਾਨੂੰ ਦੱਸਿਓ ਵੀ ਇਸ ਟੌਪਿਕ ਤੇ ਬਣਾਓ, ਆਹ ਚੀਜ਼ਾਂ ਬਣਾਓ, ਮਤਲਬ ਆਹ ਖਾਣੇ ਦਿਖਾਓ, ਆਹ ਜਗ੍ਹਾ ਦਿਖਾਓ। ਜੇ ਕੋਈ ਜਗ੍ਹਾ ਵਧੀਆ ਤੁਹਾਡੇ ਲਾਗੇ ਹੋਈ ਤਾਂ ਆਹੀ ਕੋਸ਼ਿਸ਼ ਕਰਾਂਗੇ, ਜੇ ਆਇਆ ਜਾਏਗਾ ਤਾਂ ਅਸੀਂ, ਜੇ ਸਾਡੇ ਕੋਲ ਜਿੰਨੀ ਕੁ ਤੌਫੀਕ ਹੋਏਗੀ, ਜਿੰਨੀ ਕੁ ਸਾਡੀ ਕਹਿੰਦੇ ਨਾ ਵੀ ਖਲੜੀ 'ਚ ਦਮ ਹੋਏਗਾ, ਅਸੀਂ ਤੁਹਾਡੇ ਲਾਗੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਸਾਡੇ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਵੀਰ ਰਹਿੰਦੇ ਆ, ਉਹਨਾਂ ਦੇ ਬੱਚੇ ਵੀ ਪੰਜਾਬ ਵੱਲ ਨੂੰ ਮੋਹ ਪਾਉਣ ਤੇ ਪੰਜਾਬ ਵੱਲ ਨੂੰ ਚੱਲਣ। ਇਹ ਤੇ ਪੰਜਾਬ ਦੇ ਕਮ ਸੇ ਕਮ, ਚਲੋ ਜੇ ਉਹ ਰਹਿੰਦੇ ਉੱਥੇ ਨੇ ਨਾ, ਤੇ ਕਮ ਸੇ ਕਮ ਸਾਲ 'ਚ ਇੱਕ ਦੋ ਵਾਰੀ ਤੇ ਆਉਣ। ਕਈ ਮੇਰੇ ਵੀਰ ਇਹੋ ਜਿਹੇ ਨਾ, ਮੈਂ ਤੁਹਾਨੂੰ ਆਪਦੇ ਚੈਨਲ ਦੀ ਨਾ ਫੋਟੋ ਲਾ ਦਾਂਗਾ, ਮੇਰੀ ਵੀਡੀਓ ਜਿਹੜੀ ਆ ਕਈ ਦੇਸ਼ਾਂ 'ਚ ਦੇਖੀ ਜਾਂਦੀ ਸੀ ਫੂਡ ਦੀ, ਪਰ ਉਹਦੇ ਬੱਚੇ ਨਹੀਂ ਇੱਧਰ ਕਦੀ ਆਉਂਦੇ ਵਰਤ ਕੇ। ਤੇ ਚਲੋ ਵੀਰੋ ਤੇ ਚਲੋ ਵੀਰੋ ਅੱਜ ਦੀ ਵੀਡੀਓ ਜਿਹੜੀ ਹੈ ਨਾ ਇੱਥੋਂ ਤੱਕ ਹੀ ਰੱਖਣੇ ਆ। ਤੇ ਸਾਡਾ ਉਪਰਾਲਾ ਕਿਸ ਤਰ੍ਹਾਂ ਲੱਗਿਆ ਦੱਸਿਓ ਸਾਨੂੰ। ਤੇ ਅੱਜ ਦੀ ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ। ਤੇ ਜਾਂਦੇ ਜਾਂਦੇ ਇਹੀ ਕਹਾਂਗਾ ਕਿ ਪੰਜਾਬ ਤੇ ਪੰਜਾਬੀ ਸਭ ਤੋਂ ਉੱਪਰ ਤੇ ਚੜ੍ਹਦੀ ਕਲਾ ਰੱਖੀ ਹੈ ਆਪਣੀ।